ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਮਜ਼ਦੂਰੀ ਲਈ ਘਰੋਂ ਨਿਕਲੀਆਂ ਦੋ ਮਹਿਲਾਵਾਂ ਨਾਲ ਵਾਪਰਿਆ ਵੱਡਾ ਹਾਦ/ਸਾ, ਦੋਵੇਂ ਹੀ ਮਹਿਲਾਵਾਂ ਦੀ ਗਈ ਜਾਨ। ਘਟਨਾ ਬਟਾਲਾ ਦੇ ਅਮੂ ਨੰਗਲ ਨਜ਼ਦੀਕ ਦੀ ਹੈ, ਜਿੱਥੇ ਘਰੋਂ ਮਜ਼ਦੂਰੀ ਕਰਨ ਲਈ ਇੱਕ ਮੋਟਰਸਾਈਕਲ ਤੇ ਤਿੰਨ ਜਣੇ ਪਤੀ ਪਤਨੀ ਅਤੇ ਇੱਕ ਗੁਆਂਢਣ ਸਵਾਰ ਹੋ ਕੇ ਮਜ਼ਦੂਰੀ ਕਰਨ ਲਈ ਨਿਕਲੇ, ਪਰ ਰਸਤੇ ਵਿੱਚ ਮੋਟਰਸਾਈਕਲ ਨੂੰ ਟਿੱਪਰ ਨੇ ਟੱਕਰ ਮਾਰ ਦਿੱਤੀ। ਮੋਟਰਸਾਈਕਲ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਮਹਿਲਾਵਾਂ ਕਰਮਜੀਤ ਕੌਰ ਤੇ ਲਖਵਿੰਦਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮੋਟਰਸਾਈਕਲ ਚਾਲਕ ਦੇ ਵੀ ਜ਼ਖਮੀ ਹੋਣ ਦੀ ਖਬਰ ਹੈ। ਤਿੰਨੋਂ ਪਿੰਡ ਕੋਟਲਾ ਮੱਝਾ ਸਿੰਘ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਟਿੱਪਰ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ।
ਡੀਐਸਪੀ ਮੁਰਦਾਬਾਦ! ਐਸਐਸਪੀ ਮੁਰਦਾਬਾਦ! ਡੀਐਸਪੀ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਭਾਜੀ, ਕੀ ਨਾਂ ਜੀ ਤੁਹਾਡਾ?
ਮਨਜੀਤ ਸਿੰਘ।
ਅੱਛਾ, ਤੁਸੀਂ ਕਿੱਧਰੋਂ ਕਿੱਥੋਂ ਆ ਰਹੇ ਸੀ?
ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਤੇ ਇੱਧਰੋਂ ਹੀ ਆਉਣ ਡਿਆ ਹਾਂ, ਘਰੋਂ ਆਉਣ ਡਿਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਟਲਾ ਬੱਜਾ ਸਿੰਘ।
ਤੇ ਕਿੱਥੇ ਜਾ ਰਹੇ ਭਾਜੀ?
ਆ ਇੱਥੇ ਰੰਗੜੀ ਜਾਣ ਡਿਆ ਹਾਂ।
ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ
ਕਾਹਦੇ ਨਾਲ ਭਰਿਆ ਸੀ, ਕੋਈ ਪਤਾ ਲੱਗਾ?
ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੀ?
ਜਿਹਦਾ?
ਜਿਨ੍ਹਾਂ ਦੀ ਡੈਥ ਹੋਈ, ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ।
ਦੂਜੀ ਦਾ ਨਾਂ ਕੀ?
ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਕਰਮਜੀਤ ਕੌਰ।
ਕਰਮਜੀਤ ਕੌਰ।
ਤੁਹਾਡੇ ਸੱਟ ਲੱਗੀ ਹੈ?
ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆ ਮੋਢੇ ਤੇ ਵੀ ਆ, ਦਰਦ ਕਰਨ ਡਿਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ
ਲੱਗੀ ਹੈ ਕਿ ਉਦਾਂ ਠੀਕ ਹੈ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ।
ਗੱਡੀ ਦਾ ਕਿਵੇਂ ਜੀ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ? ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਮੇਰੀ ਚੁੱਪ ਜਾ ਗਈ। ਗੱਡੀ ਖਲੋਤੀ ਰਹੀ 5 ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆ ਜਾਊ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨਹੀਂਗਾ। ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤਾਂ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ, ਮੈਂ ਡਿੱਗ ਪਿਆ।
ਪੁਲਿਸ ਵਾਲੇ ਆ ਗਏ ਟਾਈਮ ਨਾਲ? ਪੁਲਿਸ?
ਪੁਲਿਸ ਮੌਕੇ ਤੇ ਪਹੁੰਚ ਗਈ?
ਪੁਲਿਸ ਕਿੰਨੇ ਚਿਰ ਬਾਅਦ ਆਈ ਹੁਣ ਆਈ ਪੁਲਿਸ ਬਾਅਦ ਚ, ਕਿੰਨੇ ਚਿਰ ਬਾਅਦ ਆਈ।
ਕੀ ਮੰਗ ਕੀ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤੇ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ।
ਅਜੇ 2 ਘੰਟੇ ਹੋ ਗਏ, 1.75 ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ ਇਹ?
ਹੋਈ ਤੁਹਾਡੀ ਗੱਲ
ਐਸਐਚਓ ਨਾਲ ਗੱਲ ਹੋਈ ਹੈ, ਮੈਂ ਆ ਰਿਹਾ ਆ ਰਿਹਾ ਆ ਰਿਹਾ ਮੈਂ।
ਕਿੰਨਾ ਚਿਰ ਹੋ ਗਿਆ ਹਾਦਸੇ?
2 ਘੰਟੇ ਹੋ ਗਏ, 8:45 ਵਜੇ ਦਾ ਇਹ ਕੰਮ ਹੋਇਆ।
10:30 ਹੋ ਗਏ ਆ, 1.75 ਘੰਟੇ ਹੋ ਗਏ ਆ।
ਲਾਸਾਂ ਦਾ ਵੇਖੋ।
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਆ?
ਆ ਬੋਟੀਆਂ ਬੋਟੀਆਂ ਹੋ ਗਈਆਂ ਲਾਸ ਦੀਆਂ।
ਆਹੋ,
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਇਹ ਕੋਟਲਾ ਬੱਜਾ ਸਿੰਘ ਦੇ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ?
ਦੋ।
ਇੱਕ ਨੂੰ ਸੱਟਾਂ ਲੱਗੀ। ਕੀ ਮੰਗ ਕੀ ਕਰਦੇ?
ਜੇ 15 ਮਿੰਟ ਵੇਖੋ, ਜੇ 15 ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ ਪੁਲਿਸ ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾਊਗੀ।
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਕੀ ਨਾਮ ਕੀ ਆਪਣਾ ਜੀ?
ਮੈਂ ਸਰਪੰਚ ਆ ਪਿੰਡ ਦਾ ਕੋਟਲਾ ਬੱਜਾ ਸਿੰਘ ਦਾ, ਸੁਖਵਿੰਦਰ ਸਿੰਘ।
ਕੀ ਨਾਮ ਕੀ ਜੀ ਆਪਣਾ?